ਪੰਜਾਬ ਦੇ ਵਿੱਚ ਸਰਕਾਰੀ ਟਰਾਂਸਪੋਰਟ ਦਾ ਕੀ ਹਾਲ ਹੈ, ਦਿਨੋਂ ਦਿਨ ਬੱਤਰ ਹੁੰਦਾ ਜਾ ਰਿਹਾ ਹੈ, ਸਾਰੇ ਜਾਣਦੇ ਨੇ। ਔਰ ਉਸ ਟਰਾਂਸਪੋਰਟ ਨੂੰ ਮਜ਼ਬੂਤ ਸਰਕਾਰ ਦਾ ਕਰਨਾ ਜਿਹੜਾ ਕੰਮ ਹੈ, ਪਰ ਪਿੱਛੇ ਪਤਾ ਲੱਗਿਆ ਕਿ ਠੇਕੇ ਤੇ ਬੱਸ ਅੱਡੇ ਦਿੱਤੇ ਜਾਣਗੇ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਪ੍ਰਾਈਵੇਟ ਟਰਾਂਸਪੋਰਟ ਦੀ, ਤਾਂ ਉਸ ਦੇ ਵਿੱਚ ਵੀ ਕੁਝ ਲੋਕਾਂ ਨੂੰ, ਜਿਹੜੇ ਛੋਟੇ ਟਰਾਂਸਪੋਰਟਰ ਨੇ, ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਸਿਕੰਦਰ ਸਿੰਘ ਹਜ਼ਾਰਾ ਬੱਸ ਸਰਵਿਸ ਵਾਲੇ, ਜਿਨ੍ਹਾਂ ਦੀਆਂ ਬੱਸਾਂ ਚੱਲਣ ਨਹੀਂ ਦਿੱਤੀਆਂ ਜਾ ਰਹੀਆਂ, ਸਰਕਾਰ ਦੇ ਅੰਦਰ ਕਿਹੜਾ ਪਾਵਰਫੁੱਲ ਉਹ ਬੰਦਾ ਹੈ ਜਿਹੜਾ ਇਹਨਾਂ ਦੇ ਕੰਮ ਵਿੱਚ ਰੁਕਾਵਟ ਬਣ ਰਿਹਾ? ਇਹਨਾਂ ਦੀ ਸਾਰੀ ਗੱਲਬਾਤ ਕੀ ਹੈ? ਹੁਣ ਤੱਕ ਇਹਨਾਂ ਨੇ ਥਾਂ ਥਾਂ ਚਿੱਠੀਆਂ ਭੇਜ ਦਿੱਤੀਆਂ ਨੇ, ਡਿਪਟੀ ਕਮਿਸ਼ਨਰ ਤੋਂ ਲੈ ਕੇ ਉੱਪਰ ਤੱਕ, ਪਰ ਹਾਲੇ ਤੱਕ ਸੁਣਵਾਈ ਨਹੀਂ ਹੋ ਰਹੀ। ਸਿਕੰਦਰ ਸਿੰਘ ਖੁਦ ਜਿਹੜੇ ਆਪਣੇ ਆਪ ਨੂੰ ਪੀੜਤ ਦੱਸ ਰਹੇ ਨੇ, ਸਾਡੇ ਨਾਲ ਬੈਠੇ ਹੈ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਆਪਣਾ ਕੰਮ ਚਲਾਉਣ ਲਈ ਮੁਸ਼ਕਲ ਕੀ ਆ ਰਹੀ ਹੈ ਔਰ ਸਾਰੀ ਗੱਲਬਾਤ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਿਕੰਦਰ ਸਿੰਘ ਜੀ, ਸਭ ਤੋਂ ਪਹਿਲਾਂ ਮੁੱਢਲੀ ਗੱਲ ਇਹ ਦੱਸੋ ਕਿ ਤੁਸੀਂ ਜਿਹੜਾ ਬੱਸਾਂ ਦਾ ਕਾਰੋਬਾਰ ਕਦੋਂ ਸ਼ੁਰੂ ਕੀਤਾ ਸੀ ਤੇ ਹੁਣ ਮੁਸ਼ਕਲ ਹੀ ਜਿਹੜੀ ਆ ਕੀ ਆ ਰਹੀ ਹੈ?
ਮੈਂ ਦੋ ਹਜ਼ਾਰ ਸੱਤ 'ਚ ਮੇਰੇ ਮੇਰਾ ਡੈਡ ਕੈਨੇਡਾ 'ਚ ਰਿਹਾ ਨਹੀਂ, ਉਹ ਕਹਿੰਦਾ ਮੈਂ ਰਹਿਣਾ ਨਹੀਂ, ਉਹ ਮੈਂ ਇੰਡੀਆ ਰਹਿਣਾ। ਉਹਨਾਂ ਨੂੰ ਥੋੜ੍ਹੇ ਜਿਹੇ ਹੈਲਥ ਇਸ਼ੂ ਆ ਗਏ।
ਜੀ।
ਮੈਂ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਪੰਜਾਬ ਦੇ ਵਿੱਚ ਆ ਗਿਆ।
ਹੂੰ।
ਮੈਂ ਇੱਥੇ ਟਰਾਂਸਪੋਰਟ ਦਾ ਧੰਦਾ ਸ਼ੁਰੂ ਕੀਤਾ, ਬੱਸਾਂ ਦੇ ਪਰਮਿਟ ਖਰੀਦ ਕੇ, ਠੀਕ ਹੈ ਜੀ, ਉਹਦੇ ਸ਼ੁਰੂ ਕੀਤਾ।
ਜੀ। ਜੀ। ਹੂੰ।
ਪਹਿਲਾਂ ਕੁਛ ਦੇਰ ਠੀਕ ਚੱਲਿਆ।
ਜੀ।
ਜਦੋਂ ਬਾਦਲਾਂ ਦੀ ਸਰਕਾਰ ਸੀਗੀ, ਉਹਨਾਂ ਨੇ ਜਦੋਂ ਪੁਰਾ ਛੋਟੀਆਂ ਕੰਪਨੀਆਂ ਨੂੰ ਤੰਗ ਪਰੇਸ਼ਾਨ ਕਰਨਾ, ਮੈਨੂੰ ਵੀ ਆਫਰਾਂ ਦਿੱਤੀਆਂ ਗਈਆਂ ਵੇਚਣ ਦੀਆਂ, ਪਰ ਮੈਂ ਨਹੀਂ ਵੇਚੀਆਂ।
ਹੂੰ। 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 ਹੂੰ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਜਿਹੜੇ ਟਾਈਮ ਸੀਗੇ ਉਹਨਾਂ ਨੂੰ ਮਿੰਟ ਘਟਾ ਕੇ ਘੱਟ ਕਰ ਦਿੱਤੇ।
ਹੂੰ। ਹੂੰ। ਹੂੰ।
ਅਤੇ ਮੇਰੇ ਹੱਥ ਗੱਲ ਕੱਢੀਆਂ ਸੋਲਾਂ ਤੋਂ, ਜਦੋਂ ਉਹਨਾਂ ਨੇ ਸਰਹੰਦ ਮੋਟਰ ਖਰੀਦੀ, ਉਹ ਉਸ ਉਦੋਂ ਉਹਨਾਂ ਨੇ ਹੱਥ ਕੇ ਕਟਿੰਗ ਕਰਕੇ ਬਗੈਰ ਆਰ ਟੀ ਓ ਦੀ ਪਰਮਿਸ਼ਨ ਤੋਂ ਬਗੈਰ ਧੱਕੇ ਗੱਲ ਸੋਲਾਂ ਤੋਂ ਲੈ ਕੇ ਉਹ ਟਾਈਮ ਟੇਬਲ ਬਾਈ ਤੱਕ ਚੱਲਿਆ।
ਹੂੰ। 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 ਹੂੰ।
ਮੇਰੀਆਂ ਗੱਡੀਆਂ ਨੂੰ ਦੋ ਦੋ ਤਿੰਨ ਤਿੰਨ ਮਿੰਟ ਰਹਿ ਗਏ, ਜਿਹਦੇ ਕਰਕੇ ਮੈਂ ਉਹ ਸਰਵਾਈਵ ਨਹੀਂ ਕਰ ਸਕਿਆ।
ਹੂੰ।
ਅਤੇ ਮੇਰੀ ਇੱਕ ਗੱਡੀ ਚੱਲਦੀ ਸੀ, ਪੰਜ ਖੜ੍ਹੀਆਂ ਸੀਗੀਆਂ, ਜਿਹਦੇ ਕਰਕੇ ਮੈਨੂੰ ਫਾਈਨੈਂਸ਼ਲੀ ਲੂਜ਼ 'ਚ ਜਾਣ ਲੱਗ ਗਿਆ।
ਹੂੰ। ਤੁਸੀਂ ਦੱਸਿਆ ਕਿ ਕਿਉਂਕਿ ਸਰਕਾਰ ਤੇ ਅੱਜ ਕੱਲ੍ਹ ਇਹ ਪ੍ਰਚਾਰ ਕਰਦੀ ਹੈ ਕਿ ਜਿਹੜੇ ਬਾਹਰ ਗਏ ਆ ਲੋਕ, ਉਹ ਛੱਡ ਕੇ ਆਪਣੀਆਂ ਜੜ੍ਹਾਂ ਨਾਲ ਜੁੜਨ, ਇੱਥੇ ਵਾਪਸ ਆਉਣ। ਤੁਸੀਂ ਚਲੋ ਆਪਣੀ ਪਰਿਵਾਰਕ ਮਜਬੂਰੀ ਕਰਕੇ ਬੇਸ਼ੱਕ ਕੈਨੇਡਾ ਤੋਂ ਭਾਰਤ ਆਏ, ਭਾਰਤ ਤੋਂ ਵਿੱਚ ਪੰਜਾਬ 'ਚ ਆਏ, ਪੰਜਾਬ ਦੇ ਵਿੱਚ ਤੁਸੀਂ ਕੰਮ ਤੋਰ ਲਿਆ ਇਹ ਟਰਾਂਸਪੋਰਟ ਦਾ ਕਿ ਚਲੋ ਬੱਸਾਂ ਪਾ ਲੈਂਦੇ ਹਾਂ, ਵਧੀਆ ਕੰਮ ਹੈ, ਮਿਹਨਤ ਕਰਾਂਗੇ, ਕਮਾਈ ਕਰਾਂਗੇ। ਤੁਸੀਂ ਦੱਸਿਆ ਮੁਸ਼ਕਲ ਆ ਗਈ ਬਾਦਲ ਸਰਕਾਰ ਦੇ ਵੇਲੇ ਜਦੋਂ ਸੱਤਾ ਵਿੱਚ ਸੀ, ਉਸ ਤੋਂ ਬਾਅਦ ਇਹ ਮੁਸ਼ਕਲ ਹੱਲ ਨਹੀਂ ਹੋਈ, ਉਦੋਂ ਬਾਅਦ ਤਾਂ ਤਿੰਨ ਵਾਰੀ ਸਰਕਾਰ ਬਦਲ ਗਈ ਹੈ।
ਉਸ ਤੋਂ ਬਾਅਦ ਮੈਂ ਕਾਂਗਰਸ ਦੇ ਸਰਕਾਰ 'ਚ ਵੀ ਬਹੁਤ ਮੈਸੇਜ ਕੀਤੇ ਟਰਾਂਸਪੋਰਟ ਮਿਨਿਸਟਰ ਸਾਹਿਬ ਨੂੰ ਬਈ ਸਾਡਾ ਟਾਈਮ ਟੇਬਲ ਬਣਾਇਆ ਜਾਵੇ, ਬਰਾਬਰ ਫਰੀਕੁਐਂਸੀ ਦਿੱਤੀ ਜਾਵੇ।
ਹੂੰ। ਹੂੰ।
ਕਿਸੇ ਸੁਣਵਾਈ ਨਹੀਂ ਹੋਈ, ਟਾਈਮ ਟੇਬਲ ਹੀ ਨਹੀਂ ਬਣਿਆ ਜੀ।
ਹੂੰ।
ਜਦੋਂ ਤੱਕ ਟਾਈਮ ਟੇਬਲ ਨਹੀਂ ਬਣਿਆ, ਇੱਕ ਕੰਪਨੀ ਦੀ ਗੱਡੀ ਨੂੰ ਤਿੰਨ ਮਿੰਟ ਆ, ਇੱਕ ਨੂੰ ਦਸ ਮਿੰਟ ਆ, ਉਹ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਅਤੇ ਜਦੋਂ ਆਪ ਦੀ ਸਰਕਾਰ ਆਈ, ਆਪ ਦੀ ਸਰਕਾਰ ਦੀ ਮਦਦ ਵੀ ਕੀਤੀ ਅਸੀਂ, ਫਾਈਨੈਂਸ਼ੀਅਲੀ ਵੀ ਕੀਤੀ ਆ, ਅਤੇ ਉਹ ਸੋਚਿਆ ਵੀ ਸਰਕਾਰ ਕੋ ਵਧੀਆ ਕਰੂਗੀ ਲੋਕਾਂ ਵਾਸਤੇ, ਠੀਕ ਆ।
ਹੂੰ। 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 ਹੂੰ
ਇੱਕ ਪਾਸੇ ਸਰਕਾਰ ਕਹਿੰਦੀ ਵੀ ਐਨ ਆਰ ਆਈ ਆ ਕੇ ਇੱਥੇ ਕੰਮ ਕਰੋ।
ਹੂੰ
ਮੈਂ ਬਾਈ 'ਚ ਵੀ ਆਇਆ ਸੀਗਾ ਇੱਥੇ, ਬਾਈ 'ਚ ਆ ਕੇ ਮੈਂ ਟਰਾਈ ਕੀਤੀ ਆ, ਮੇਰੀ ਸੁਣਵਾਈ ਨਹੀਂ ਹੋਈ ਕੋਈ, ਅਤੇ ਮੇਰੇ ਗੱਡੀਆਂ ਟਾਈਮ ਟੇਬਲ 'ਚੋਂ ਕੱਢਤੀਆਂ ਸਰਕਾਰ ਨੇ।
ਹੂੰ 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 ਹੂੰ
ਐਕਚੁਅਲੀ ਜਦੋਂ ਮੇਰੀਆਂ ਗੱਡੀਆਂ ਚੱਲੀਆਂ ਹੀ ਨਹੀਂ, ਨੋਨ ਆਪਰੇਟਡ, ਜਦੋਂ ਬੱਸ ਚੱਲੀ ਨਹੀਂ, ਉਹਦਾ ਟੈਕਸ, ਮੇਰੇ ਪਰਮਿਟ ਐਕਸਪਾਇਰ ਹੋ ਗਏ।
ਹੂੰ ਹੂੰ
ਜਦੋਂ ਮੇਰਾ ਪਰਮਿਟ ਰਿਨਿਊ ਨਹੀਂ ਹੋਇਆ, ਮੇਰਾ ਟੈਕਸ ਸਰਕਾਰ ਬਣਦਾ ਨਹੀਂ ਹੈਗਾ।
ਹੂੰ
ਚਲੋ ਸਰਕਾਰ ਨੇ ਮੇਰੀ ਸੁਣਵਾਈ, ਮੈਂ ਹਾਈ ਕੋਰਟ ਵੀ ਗਿਆ, ਹਾਈ ਕੋਰਟ ਨੇ ਸੰਬੰਧਿਤ ਅਥਾਰਟੀ ਨੂੰ ਦੁਬਾਰਾ ਮੈਨੂੰ ਰੈਫਰ ਕਰਤਾ।
ਹੂੰ ਹੂੰ
ਮੈਂ ਹੁਣ ਕੈਨੇਡਾ ਬੈਠਾ ਜੀ, ਮੈਂ ਹੁਣ ਕੈਨੇਡਾ ਬੈਠਾ, ਮੈਂ ਕਿੱਥੇ ਦਫ਼ਤਰਾਂ ਅਤੇ ਕੋਰਟਾਂ ਦੇ ਚੱਕਰ ਕਰਾਂ।
ਹੂੰ ਦਫ਼ਤਰਾਂ ਦੇ ਚੱਕਰ ਕੱਟਦਾ। ਹੂੰ
ਅਤੇ ਜਦੋਂ ਮੈਂ ਇੱਥੋਂ ਵਾਪਸ ਗਿਆ ਬਾਈ 'ਚ ਮੇਰੀ ਹੈਲਥ ਇਸ਼ੂ ਆ ਗਏ ਮੈਨੂੰ, ਮੈਂ ਬਿਮਾਰ ਰਿਹਾ ਦੋ ਸਾਲ।
ਹੂੰ
ਹੁਣ ਮੈਂ ਦੁਬਾਰਾ ਇੱਕ ਵਾਰ ਫੇਰ ਟਰਾਈ ਕਰਨ ਲੱਗਿਆ ਸੀ ਵੀ ਚਲੋ ਮੇਰੀ ਕੰਪਨੀ ਖੜ੍ਹੀ ਆ, ਠੀਕ ਹੈ ਜੀ।
ਹੂੰ
ਉਦੋਂ ਮੈਂ ਗੱਡੀਆਂ ਦੀ ਇੰਸ਼ੋਰੈਂਸ ਕਰਾ ਕੇ, ਪਾਸਿੰਗ ਕਰਾ ਕੇ ਚਲਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਚੱਲੀਆਂ।
ਕਿਤੇ ਇਹ ਤਾਂ ਨਹੀਂ, ਕਿਉਂਕਿ ਹਰ ਸਰਕਾਰ ਦੇ ਅੰਦਰ ਇੱਕ ਛੋਟੇ ਟਰਾਂਸਪੋਰਟਰ ਨੂੰ ਅਜਿਹੀ ਦਿੱਕਤ ਆ ਰਹੀ ਹੈ, ਇਹ ਵੀ ਹੋ ਸਕਦਾ ਤੁਸੀਂ ਸਮੇਂ ਸਿਰ ਦੇ ਉੱਤੇ ਜਿਹੜੇ ਬਣਦੇ ਟੈਕਸ ਸੀ, ਪਾਸਿੰਗ ਸੀ, ਫੀਸਾਂ ਨਾ ਭਰੀਆਂ ਹੋਣ, ਇਸ ਕਰਕੇ ਦਿੱਕਤਾਂ ਆ ਰਹੀਆਂ।
ਨਹੀਂ, ਜਦੋਂ ਜਿਹੜੀਆਂ ਗੱਡੀਆਂ ਖੜ੍ਹੀਆਂ ਏ, ਨੋਨ ਆਪਰੇਟਡ ਆ, ਠੀਕ ਹੈ ਜੀ, ਉਹ ਨਹੀਂ, ਜੇ ਜਿਹੜਾ ਵੀ ਟਰਾਂਸਪੋਰਟਰ ਕੋਈ ਵੀ ਹੈਗਾ, ਛੋਟਾ ਟਰਾਂਸਪੋਰਟਰ, ਜਿਨ੍ਹਾਂ ਨੂੰ ਟਾਈਮ ਟੇਬਲ ਦੇ ਵਿੱਚ ਜ਼ਿਆਦਾ ਫਰੀਕੁਐਂਸੀ, ਵਧੀਆ ਟਾਈਮ ਆ ਜਿਨ੍ਹਾਂ ਦੇ, ਉਹਨਾਂ ਨੂੰ ਕੋਈ ਇਸ਼ੂ ਨਹੀਂ ਹੈਗਾ।
ਹੂੰ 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 ਅੱਛਾ।
ਜਿਨ੍ਹਾਂ ਨੂੰ ਟਾਈਮ ਟੇਬਲ ਦੇ ਵਿੱਚ ਬਰਾਬਰ ਫਰੀਕੁਐਂਸੀ ਨਹੀਂ ਹੈਗੀ, ਉਹਨਾਂ ਦੀ ਗੱਡੀਆਂ ਘੱਟ ਪੈਸੇ ਵੱਟੂਗੀਆਂ।
ਹੂੰ ਹੂੰ ਹੂੰ
ਜਿਹਦੀ ਗੱਡੀ ਘੱਟ ਪੈਸੇ ਵੱਟੂਗੀ, ਉਹ ਸਰਕਾਰ ਦੇ ਭਰਵਾਈ ਕਿੱਦਾਂ ਕਰ ਸਕਦੀ ਆ? ਅਤੇ ਜਦੋਂ ਫਿਰ ਹੁਣ ਲੇਡੀਜ਼ ਫਰੀ ਹੋ ਗਈਆਂ, ਜਿਹੜੀ ਮਾੜੀ ਮੋਟੀ ਟਰਾਂਸਪੋਰਟਰ ਦੀ ਫਾਈਨੈਂਸ਼ੀਅਲੀ ਹਾਲਤ ਸੀ, ਉਹ ਲੇਡੀ ਫਰੀ ਹੋਣ ਦੇ ਕਰਕੇ ਫਿਫਟੀ ਪਰਸੈਂਟ ਟਰਾਂਸਪੋਰਟਰ ਦਾ ਪੈਸੇਂਜਰ ਜਾਂਦਾ ਰਿਹਾ।
ਹੂੰ ਹੂੰ ਪ੍ਰਾਈਵੇਟ ਟਰਾਂਸਪੋਰਟਰਾਂ ਦੇ ਵਿੱਚ ਵੀ ਜਿਹੜੇ ਬੱਸ ਆਪਰੇਟਰ ਨੇ, ਉਹਨਾਂ ਦੇ ਵਿੱਚੋਂ ਕੁਝ ਕੰਪਨੀਆਂ ਬਹੁਤ ਵੱਡੀਆਂ ਨੇ, ਸ਼ਾਹੂਕਾਰ ਬਣ ਗਏ, ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਟਾਈਮ ਮਿੰਟ ਘੱਟ ਮਿਲੇ ਵੱਧ ਮਿਲੇ। ਪਰ ਜਿਹੜੇ ਛੋਟੇ ਟਰਾਂਸਪੋਰਟ ਹੈ ਉਹ ਪੋਰਟਰ ਨੇ, ਉਹ ਤੁਹਾਡੇ ਵਾਂਗੂ ਜਿਹੜੇ ਹੈ ਪਰੇਸ਼ਾਨ ਹੋ ਰਹੇ ਨੇ ਸਾਰੇ ਹੀ, ਜਾਂ ਸਿਰਫ ਇਕੱਲੇ ਤੁਹਾਨੂੰ ਪੰਜਾਬ 'ਚ ਦਿੱਕਤ ਆ ਰਹੀ ਹੈ?
ਛੋਟੇ ਟਰਾਂਸਪੋਰਟਰ ਆਲਮੋਸਟ ਖਤਮ ਹੀ ਹੋ ਚੱਲੇ ਆ ਪੰਜਾਬ ਦੇ ਵਿੱਚ, ਵੱਡੇ ਟਰਾਂਸਪੋਰਟਰ ਰਹਿ ਗਏ।
ਹੂੰ ਹੂੰ ਹੂੰ
ਛੋਟੇ ਟਰਾਂਸਪੋਰਟਰ ਦੀ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ।
ਹੂੰ
ਸਰਕਾਰ ਨੇ ਕੋਈ ਪਾਲਿਸੀ ਤਿਆਰ ਨਹੀਂ ਕੀਤੀ ਟਰਾਂਸਪੋਰਟਰ ਵਾਸਤੇ।
ਅੱਛਾ।
ਸਰਕਾਰ ਜਿਹੜਾ ਕੋਈ ਛੋਟਾ ਟਰਾਂਸਪੋਰਟਰ ਆ, ਤੁਸੀਂ ਆਲਮੋਸਟ ਉਹਨਾਂ ਤੋਂ ਵੱਡੇ ਟਰਾਂਸਪੋਰਟਰ ਪਰਮਿਟ
ਹੂੰ
ਖਰੀਦੀ ਖਰੀਦੀ ਜਾ ਰਹੇ ਆ।
ਤੁਸੀਂ ਜਿਵੇਂ ਦੱਸਿਆ ਕਾਫੀ ਸਾਲਾਂ ਤੋਂ ਪਰੇਸ਼ਾਨ ਹੋ ਰਹੇ ਹੋ, ਖੱਜਲ ਖੁਆਰ ਹੋ ਰਹੇ ਹੋ, ਤੁਹਾਡੀ ਸੁਣਵਾਈ ਨਹੀਂ ਹੈ ਸਰਕਾਰੀ ਦਰਬਾਰੇ। ਹੁਣ ਤੱਕ ਇਸ ਸਰਕਾਰ ਦੇ ਵਿੱਚ ਪਹੁੰਚ ਕਿੱਥੇ ਤੱਕ ਕੀਤੀ ਹੈ ਤੇ ਦਿੱਕਤ ਕੀ ਹੈ, ਸੁਣੀ ਕਿਉਂ ਨਹੀਂ ਜਾ ਰਹੀ?
ਜਦੋਂ ਮੈਂ ਵਾਪਸ ਆ ਕੇ ਕੁਛ ਮੈਂ ਸਰਕਾਰ ਨੂੰ ਟੈਕਸ ਪੇ ਕਰਕੇ, ਕਿਸ਼ਤਾਂ ਬਣਾ ਕੇ ਮੈਂ ਉਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ
ਆਰ ਟੀ ਏ ਸਾਹਿਬ ਨੇ ਮੈਨੂੰ ਐਡਜਸਟਮੈਂਟ ਵੀ ਦਿੱਤੀ ਟਾਈਮ ਟੇਬਲ ਦੀ, ਅਤੇ ਪਟਿਆਲੇ ਬੱਸ ਸਟੈਂਡ ਦੇ ਵਿੱਚ ਫਤਿਹਗੜ੍ਹ ਬੱਸ ਸਰਵਿਸ, ਉਹਨਾਂ ਨੇ ਮੇਰੀਆਂ ਗੱਡੀਆਂ ਉੱਥੇ ਬੱਸ ਸਟੈਂਡ 'ਤੇ ਲੱਗਣ ਨਹੀਂ ਦਿੱਤੀਆਂ ਤਿੰਨ ਮਹੀਨੇ ਤੋਂ।
ਹੂੰ ਹੂੰ ਹੂੰ
ਜਦੋਂ ਮੇਰੀਆਂ ਗੱਡੀ ਬ ਗੱਡੀ ਮੇਰੀ ਨੰਗਲੋਂ ਲੱਗ ਕੇ ਆਉਂਦੀ ਹੈ ਜੀ ਇੱਕ, ਪਟਿਆਲੇ ਬੱਸ ਸਟੈਂਡ ਦੇ ਵਿੱਚ ਉਹਨੂੰ ਲੱਗਣ ਨਹੀਂ ਦਿੰਦੇ।
ਹੂੰ ਹੂੰ
ਉਹਦੇ ਗੱਲ ਮੇਰੀ ਜਿਹੜੀ ਆ, ਜਦੋਂ ਦੂਜੇ ਪਾਸਿਓਂ ਗੱਡੀ ਖਾਲੀ ਆਉਣੀ ਆ, ਉਹ ਜਿਹੜਾ ਮੇਰਾ ਮੈਨੂੰ ਕੋਈ ਪ੍ਰੋਫਿਟ ਨਹੀਂ, ਮੈਂ ਲੂਜ਼।
ਹੂੰ ਪਰ ਦੂਜੇ ਟਰਾਂਸਪੋਰਟਰ ਆਪਣੀ ਮਰਜ਼ੀ ਕਿਵੇਂ ਚਲਾ ਸਕਦੇ? ਜਿਵੇਂ ਤੁਸੀਂ ਦੱਸਿਆ ਤੁਹਾਨੂੰ ਤੇ ਅਥਾਰਟੀ ਤੋਂ ਮਿਲ ਗਿਆ ਸੀ ਟਾਈਮ ਟੇਬਲ, ਉਸ ਟਾਈਮ ਟੇਬਲ ਦੇ ਅਕੋਰਡਿੰਗ ਤੁਹਾਡੀ ਕਿਸੇ ਵੀ ਬੱਸ ਅੱਡੇ ਤੇ ਬੱਸ ਕਿਉਂ ਨਹੀਂ ਖੜ ਸਕਦੀ?
ਇਹਦੇ ਬਾਬਤ ਮੈਂ ਐਸ ਐਸ ਪੀ ਪਟਿਆਲਾ ਨਾਨਕ ਸਿੰਘ ਨੂੰ ਤਿੰਨ ਵਾਰਾਂ ਮਿਲ ਚੁੱਕਿਆ ਜੀ, ਦੋ ਵਾਰਾਂ ਰਿਟਨ ਐਪਲੀਕੇਸ਼ਨ ਦੇ ਚੁੱਕਿਆ, ਅਤੇ ਆਪਣੇ ਡੀ ਐਸ ਪੀ ਸਾਹਿਬ ਨੂੰ ਉੱਥੇ ਮਿਲ ਚੁੱਕਿਆ, ਅਤੇ ਦੋ ਵਾਰ urban estate S H O ਨੂੰ ਮਿਲ ਨੂੰ ਰਿਟਨ ਕੰਪਲੇਂਟ ਦੇ ਚੁੱਕਿਆ ਬਈ ਪਟਿਆਲੇ ਬੱਸ ਸਟੈਂਡ ਦੇ ਵਿੱਚ ਮੇਰੀਆਂ ਗੱਡੀਆਂ ਨਹੀਂ ਲੱਗਣਾ, ਮੇਰੇ ਨਾਲ ਧੱਕਾ ਕਰਦੇ, ਮੇਰੇ ਸਟਾਫ ਨੂੰ ਗਾਲਾਂ ਕੱਢਦੇ ਆ, ਠੀਕ ਆ, ਬਈ ਇਹਦੇ 'ਤੇ ਕੋਈ ਕਾਰਵਾਈ ਕਰੋ।
ਹੂੰ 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 ਹੂੰ
ਅਤੇ ਵੀ ਜੇ ਤੁਸੀਂ ਇਹਨਾਂ ਨੂੰ ਨਹੀਂ ਰੋਕ ਸਕਦੇ ਤਾਂ ਅਸੀਂ ਵੀ ਕੀ ਗੁੰਡਿਆਂ ਦਾ ਸਪੋਰਟ ਲਈਏ?
ਹੂੰ
ਫਿਰ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਇੱਥੇ ਆ ਕੇ ਲੜਾਈ ਝਗੜਾ ਕੀਤਾ, ਤੁਹਾਡੇ 'ਤੇ ਪਰਚਾ ਕਰਾਂਗੇ।
ਹੂੰ
ਜਦੋਂ ਇੱਕ ਐਸ ਐਚ ਦਾ ਕੰਮ ਹੈਗਾ ਉੱਥੇ ਸ਼ਾਂਤੀ ਬਣਾਈ ਰੱਖਣਾ, ਜਦੋਂ ਆਰ ਟੀ ਓ ਸਾਹਿਬ ਨੇ ਮੈਨੂੰ ਟਾਈਮ ਟੇਬਲ ਦੀ ਦੇ ਦਿੱਤਾ ਅਤੇ ਉਹ ਕਿਸੇ ਟਰਾਂਸਪੋਰਟ ਦਾ ਰੋਕਣਾ ਨਾਮੁਮਕਿਨ, ਉਹਦੇ ਵਿੱਚ ਕੁਛ ਰਾਜਨੀਤਿਕ ਲੋਕ ਵੀ ਹੈਗੇ ਇਨਵੋਲਵ।
ਹਾਂ ਹੂੰ ਮੇਰਾ ਸਵਾਲ ਵੀ ਇਹੀ ਸੀ ਕਿ ਜਦੋਂ ਇਸ ਸਰਕਾਰ 'ਚ ਪਰੇਸ਼ਾਨੀ ਆਈ, ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਂ ਦੱਸਿਆ ਕਿੰਨਾ ਕਿੰਨਾ ਨੂੰ ਮਿਲੇ ਹੋ ਪਟਿਆਲੇ, ਇਸ ਤੋਂ ਇਲਾਵਾ ਪੋਲੀਟੀਕਲ ਜਮਾਤ ਦੇ ਲੋਕਾਂ ਨੂੰ ਨਹੀਂ ਮਿਲੇ, aam aadmi party ਦੇ ਕਿਸੇ ਮੰਤਰੀ ਨੂੰ ਜਾਂ ਕਿਸੇ ਹੋਰ ਲੀਡਰ ਨੂੰ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਖਾਸ ਕਰਕੇ ਟਰਾਂਸਪੋਰਟ ਦੇ ਮਿਨਿਸਟਰ ਨੂੰ?
ਮੈਂ ਜੀ ਸਾਡੇ ਐਮ ਐਲ ਏ ਹਰਜੋਤ ਬੈਂਸ ਜੀ ਮੰਤਰੀ ਸਾਹਿਬ, ਉਹਨਾਂ ਨੂੰ ਵੀ ਇਸ ਬਾਬਤ ਬੇਨਤੀ ਕੀਤੀ ਆ।
ਹੂੰ ਹੂੰ
ਉਹਨਾਂ ਨੇ ਆਪਣੇ ਸਾਤੋਂ ਮੇਰੇ ਤੋਂ ਸਾਰੀ ਗੱਲ ਪੁੱਛੀ, ਫਿਰ ਉਹਨਾਂ ਨੂੰ ਮੈਂ ਦੱਸਿਆ ਵੀ ਆਪਣੇ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਇਹਦੇ ਪਿੱਛੇ ਆ, ਉਹਨਾਂ ਨੇ ਉਹਨੂੰ ਕਾਲ ਵੀ ਕੀਤੀ ਹੈਗੀ ਆ।
ਹੂੰ ਹਰਮੀਤ ਸਿੰਘ ਪਠਾਨ ਮਾਜਰਾ ਕਿਸ ਦੇ ਪਿੱਛੇ ਨੇ?
ਫਤਿਹਗੜ੍ਹ ਬੱਸ ਸਰਵਿਸ ਦੇ
ਉਹਨਾਂ ਦੀ ਹਮਾਇਤ ਕਰਦੇ ਆ ਤੁਸੀਂ?
ਹਾਂਜੀ ਹਾਂਜੀ। ਅਤੇ ਫਿਰ ਮੈਂ ਸਪੀਕਰ ਸਾਹਿਬ ਨੂੰ ਮਿਲਿਆ, ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਵੀ ਮੇਰੇ ਨਾਲ ਧੱਕਾ ਹੋ ਰਿਹਾ।
ਪਰ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕੋਈ ਵਿਧਾਇਕ aam aadmi party ਦਾ ਕਿਸੇ ਹੋਰ ਟਰਾਂਸਪੋਰਟਰ ਦੇ ਨਾਲ ਖੜਿਆ ਹੈ? ਤੁਹਾਨੂੰ ਇਸ ਗੱਲ ਦਾ ਗਿਆਨ ਕਿਵੇਂ ਮਿਲਿਆ? ਕੋਈ ਸਬੂਤ ਹੈ?
ਸਬੂਤ ਤਾਂ ਕੋਈ ਨਹੀਂ, ਜਿਹੜੇ ਅਫਸਰਾਂ ਨੂੰ ਉਹ ਕਾਲ ਕਰਦੇ ਆ ਜੀ, ਠੀਕ ਆ, ਉਹਨਾਂ ਠੀਕ ਆ ਜੀ, ਉਹ ਕਹਿੰਦੇ ਸਾਨੂੰ ਪ੍ਰੈਸ਼ਰ ਬਹੁਤ ਆ ਜੀ, ਵੀ ਉੱਪਰੋਂ ਪ੍ਰੈਸ਼ਰ ਆ ਜੀ, ਠੀਕ ਹੈ ਜੀ।
ਹੂੰ ਜੀ ਹੂੰ ਹੂੰ
ਅਤੇ ਕਿਉਂਕਿ ਮੇਰੇ ਕੋਲ ਪ੍ਰੂਫ ਤਾਂ ਹੈ ਨਹੀਂ।
ਜਦੋਂ ਤੁਸੀਂ ਮੰਤਰੀ ਨੂੰ ਜਾਂ ਕਿਸੇ ਹੋਰ ਲੀਡਰ ਨੂੰ ਮਿਲੇ ਹੋ ਤਾਂ ਕੀ ਕਹਿੰਦੇ ਸੀ ਉਹ? ਵੀ ਗੱਲ ਹੋ ਜਾਏਗੀ, ਕੰਮ ਹੋ ਜਾਏਗਾ ਤੁਹਾਡਾ?
ਕੰਮ ਹੋ ਜਾਊਗਾ, ਪਰ ਕੰਮ ਹੁੰਦਾ ਨਹੀਂ,
ਹੂੰ
ਕੰਮ ਹੁੰਦਾ ਨਹੀਂ। ਆਲਮੋਸਟ ਟਵੰਟੀ ਨਾਈਨ ਨਵੰਬਰ ਨੂੰ ਆਰ ਟੀ ਏ ਸਾਹਿਬ ਨੇ ਸਾਨੂੰ ਐਡਜਸਟਮੈਂਟ ਦੇ ਦਿੱਤੀ, ਉਦੋਂ ਬਾਅਦ ਹੁਣ ਮੇਰੀ ਗੱਡੀ ਨਹੀਂ ਲੱਗਣ ਦਿੰਦੇ ਉੱਥੇ, ਗੁੰਡਾਗਰਦੀ ਕਰਦੇ ਆ।
ਹੂੰ ਹੂੰ ਹੂੰ
ਹਾਲਾਂਕਿ ਮੇਰੇ ਤਿੰਨ ਟਾਈਮ ਆ ਢਾਈ ਵਜੇ ਉੱਥੋਂ ਆਰ ਟੀ ਸਾਹਿਬ ਨੇ ਇੱਕ ਮਿੰਟ ਲਾਉਣ ਦਿੱਤਾ ਜਾਂਦਾ ਹੈ।
ਹਾਂ ਹੂੰ ਹੂੰ ਤੇ ਜਿਨ੍ਹਾਂ ਨੂੰ ਟਾਈਮ ਵੱਧ ਮਿਲਦਾ ਹੈ, ਕੀ ਉਹ ਜੇਬ ਗਰਮ ਕਰਦੇ ਆ ਕਿਸੇ ਦੀ? ਕੀ ਵਜ੍ਹਾ ਹੈ? ਜਾਂ ਫਿਰ ਉਹਨਾਂ ਦੀ ਲਿਹਾਜ਼ ਵਧੀਆ ਬਣਦੀ ਵਧੀਆ, ਤੁਹਾਡੇ ਨਾਲ ਬਣਦੀ ਨਹੀਂ ਹੋਏਗੀ, ਇਹ ਵਜ੍ਹਾ ਹੈ? ਹੋਰ ਵਜ੍ਹਾ ਹੈ ਜਿਨ੍ਹਾਂ ਨੂੰ ਟਾਈਮ ਵੱਧ ਦਿੱਤੇ ਜਾਂਦੇ ਆ?
ਉਹ ਤਾਂ ਸਰਕਾਰ ਨੂੰ ਆਪਣੇ ਹਾਈ ਕੋਰਟ ਦੇ ਹੁਕਮ ਆ ਜੀ ਵੀ ਹਰ ਇੱਕ ਨੂੰ ਬਰਾਬਰ ਫਰੀਕੁਐਂਸੀ ਦਿੱਤੀ ਜਾਵੇ।
ਹੂੰ
ਉਹ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਆ, ਹਰ ਇੱਕ ਟਰਾਂਸਪੋਰਟਰ ਨੂੰ ਬਰਾਬਰ ਫਰੀਕੁਐਂਸੀ ਦੇਣੀ ਚਾਹੀਦੀ।
ਹੂੰ ਮਤਲਬ ਤੁਹਾਡੀਆਂ ਗੱਲਾਂ ਤੋਂ ਇਹ ਲੱਗ ਰਿਹਾ, ਜਾਪ ਰਿਹਾ ਹੈ ਕਿ ਟਰਾਂਸਪੋਰਟਰਾਂ ਦੇ ਨਾਲ ਵਿਤਕਰਾ ਹੋ ਰਿਹਾ ਹੈ ਇਸ ਕੰਮ ਦੇ ਵਿੱਚ, ਪ੍ਰਾਈਵੇਟ ਟਰਾਂਸਪੋਰਟਰਾਂ ਦੇ ਨਾਲ।
ਹਾਂਜੀ, ਵਿਤਕਰਾ ਹੋ ਰਿਹਾ, ਇੱਕ ਸੁਣਵਾਈ ਘੱਟ ਹੋ ਰਹੀ ਆ, ਰਾਜਨੀਤਿਕ ਇਨਵੋਲਵਮੈਂਟ ਬਹੁਤ ਜ਼ਿਆਦਾ ਹੈਗੀ ਆ।
ਹੂੰ ਹੂੰ
ਅਤੇ ਜੇ ਹੁਣ ਮੇਰੇ ਮੈਂ ਮੇਰੀ ਲਾਸਟ ਟਰਾਈ ਆ ਜੀ, ਮੈਨੂੰ ਆਫਰ ਵੀ ਕੀਤਾ ਗਿਆ ਵੀ ਸਾਨੂੰ ਵੇਚ ਜਾ, ਮੈਂ ਵੇਚਣੀ ਚਾਹੁੰਦਾ ਜਾਂ ਸਰਕਾਰ ਨੂੰ ਪਰਮਿਟ ਨਹੀਂ, ਇੱਥੇ ਸਰਕਾਰ ਦੇ ਇੱਥੇ ਵਿਧਾਨ ਸਭਾ ਦੇ ਅੱਗੇ ਮੈਂ ਆਪਣੀਆਂ ਗੱਡੀਆਂ ਖੜ੍ਹੀਆਂ ਕਰਕੇ ਵਾਪਸ ਟਿਕਟ ਲੈ ਕੇ ਆਪਣੀ ਚੱਲ ਜੂਗਾ।
ਹੂੰ ਅੱਛਾ, ਮਤਲਬ ਤੁਸੀਂ ਸਰਕਾਰ ਦੇ ਦਫ਼ਤਰਾਂ ਮੂਹਰੇ ਬੱਸ ਗੱਡੀ ਬੱਸਾਂ ਖੜੀਆਂ ਕਰ ਦੋਗੇ?
ਹਾਂਜੀ, ਬੱਸਾਂ ਖੜ੍ਹੀਆਂ ਕਰਕੇ ਮੈਂ ਵਾਪਸ ਕੈਨੇਡਾ ਚੱਲ ਜੂਗਾ। ਉਸ ਮੁਲਕ 'ਚ ਕੀ ਕਰਨਾ ਜਿੱਥੇ ਸੁਣਵਾਈ ਨਹੀਂ ਹੈ।
ਮਤਲਬ ਇਹ ਤੁਹਾਨੂੰ ਦੁਖੀ ਹੋ ਕੇ ਇਸ ਤੱਕ ਸੋਚਣਾ ਪੈ ਰਿਹਾ ਇੱਥੋਂ ਤੱਕ।
ਮੈਂ ਪੰਜ ਮਹੀਨੇ ਤੋਂ ਆਪਣੇ ਬੱਚਿਆਂ ਨੂੰ ਛੱਡ ਕੇ, ਮੇਰੇ ਬੱਚੇ ਉੱਥੇ ਪੜ੍ਹਦੇ ਆ, ਮੈਂ ਇੱਥੇ ਧੱਕੇ ਖਾ ਰਿਹਾ।
ਹੂੰ
ਜੇ ਕੋਈ ਸੁਣਵਾਈ ਨਹੀਂ ਹੈਗੀ ਤਾਂ ਉੱਥੇ ਇੱਥੇ ਕੀ ਫਾਇਦਾ।
ਹੂੰ
ਮੈਂ ਤਾਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ, ਜੇ ਕਿਸੇ ਨੇ ਦੇ ਪੋਲੀਟੀਕਲ ਰਿਲੇਸ਼ਨ ਹੈਗੇ ਆ, ਉਹ ਆਪਣਾ ਕੰਮ ਕਰ ਲਿਓ ਇੱਥੇ, ਜਿਹਦੇ ਇੱਥੇ ਪੋਲੀਟੀਕਲ ਰਿਲੇਸ਼ਨ ਨਹੀਂ ਹੈਗੇ ਉਹ ਇੱਥੇ ਕੰਮ ਨਾ ਕਰਿਓ।
ਹੂੰ ਮਤਲਬ ਤੁਸੀਂ ਆਪਣੇ ਤਜਰਬੇ ਚੋਂ ਸਿੱਖ ਲਈ ਇਹ ਗੱਲ।
ਮੈਂ ਗੱਲ ਸਿੱਖ ਲਈ ਜੀ ਇਹ, ਠੀਕ ਆ।
ਹੂੰ
ਅਤੇ ਕੋਈ ਚਾਹੇ ਅਕਾਲੀਆਂ ਦੀ ਸਰਕਾਰ ਆ, ਚਾਹੇ ਕਿਸੇ ਦੀ ਆ, ਕਿਉਂਕਿ ਸੁਣਵਾਈ ਨਹੀਂ ਹੈਗੀ।
ਹੂੰ ਹੂੰ
ਜਿਹਦੇ ਪੋਲੀਟੀਕਲ ਰਿਲੇਸ਼ਨ ਹੈਗੇ ਆ ਉਹਦੇ ਗੱਲ।
ਹੂੰ ਪਰ ਸਰਕਾਰ ਤੇ ਥਾਂ ਥਾਂ ਪ੍ਰਚਾਰ ਕਰ ਰਹੀ ਹੈ ਕਿ ਪਹਿਲਾਂ ਚੱਲਦੀਆਂ ਹੋਣਗੀਆਂ ਹਿੱਸੇ ਪੱਤੀਆਂ, ਅਸੀਂ ਹਿੱਸੇ ਪੱਤੀਆਂ ਪਾਉਣ ਵਾਲੇ ਨਹੀਂ, ਅਸੀਂ ਤੇ ਬਦਲਾਅ ਕਰਨ ਵਾਲੇ ਹਾਂ। ਇਹ ਵੀ ਕਹਿੰਦੀ ਹੈ ਸਰਕਾਰ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਅਸੀਂ ਜ਼ੀਰੋ ਟੋਲਰੈਂਸ ਤੇ ਚੱਲਦੇ ਹਾਂ, ਭ੍ਰਿਸ਼ਟਾਚਾਰ ਨਾਮ ਦੀ ਚੀਜ਼ ਬਰਦਾਸ਼ਤ ਹੀ ਨਹੀਂ ਕਰਦੇ, ਚਾਹੇ ਸਾਡਾ ਆਪਣਾ ਹੋਵੇ ਚਾਹੇ ਕੋਈ ਬੇਗਾਨਾ।
ਮੈਂ ਪੰਜ ਮਹੀਨੇ ਹੋ ਗਏ ਜੀ, ਮੈਂ ਆਲਮੋਸਟ ਪੱਚੀ ਤੀਹ ਹਜ਼ਾਰ ਕਿਲੋਮੀਟਰ ਤੱਕ ਗੱਡੀ ਚਲਾ ਚੁੱਕਿਆ, ਆਪਣੇ ਦਫ਼ਤਰਾਂ 'ਚ ਗੇੜੇ ਮਾਰਦਾ।
ਹੂੰ ਹੂੰ
ਪੰਜ ਮਹੀਨੇ ਤੋਂ ਦਫ਼ਤਰਾਂ ਨੂੰ ਤੁਰਿਆ ਫਿਰਦਾ, ਅੱਜ ਅਖੀਰ ਨੂੰ ਆ ਕੇ ਅੱਜ ਪ੍ਰੈਸ ਦੇ ਮੂਹਰੇ ਬੈਠਾ ਹੈ।
ਹੂੰ
ਮੇਰੀ ਸੁਣਵਾਈ ਨਹੀਂ ਹੋਈ। ਜੇ ਮੇਰੀ ਸੁਣਵਾਈ ਹੁੰਦੀ ਮੈਂ ਅੱਜ ਇੱਥੇ ਪ੍ਰੈਸ 'ਚ ਕਾਹਨੂੰ ਬਹਿੰਦਾ।
ਹੂੰ ਮਤਲਬ ਮਜਬੂਰਨ ਤੁਹਾਨੂੰ ਮੀਡੀਆ 'ਚ ਆ ਕੇ ਬੋਲਣਾ ਪੈ ਰਿਹਾ।
ਮਜਬੂਰਨ ਮੈਨੂੰ ਮੀਡੀਆ, ਮੈਂ ਆਪਣੇ ਮੇਰੇ ਕੋਲ ਭੁੱਲਰ ਸਾਹਿਬ ਦਾ ਵੀ ਨੰਬਰ ਸੀਗਾ ਪਹਿਲਾਂ ਵੀ, ਮੈਂ ਭੁੱਲਰ ਸਾਹਿਬ ਦੇ ਪੀ ਏ ਗੱਲ ਵੀ ਗੱਲ, ਉਹ ਮੇਰਾ ਫੋਨ ਚੱਕਣ ਤੋਂ ਹਟ ਗਏ।
ਜੀ ਜੀ। ਹੂੰ ਭੁੱਲਰ ਜਿਹੜੇ ਜਿਹੜੇ ਹੈਗੇ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ।
ਹਾਂਜੀ, ਉਹਨਾਂ ਦਾ ਮੇਰੇ ਕੋਲ ਪੁਰਾਣਾ ਨੰਬਰ ਤਾਂ ਸੀਗਾ, ਹੁਣ ਉਹਨਾਂ ਦਾ ਨੰਬਰ ਚੇਂਜ ਆ, ਉਹ ਵੀ ਮੈਂ ਲੱਤਾ, ਉਹਦੇ 'ਤੇ ਵੀ ਟਰਾਈ ਕੀਤੀ ਆ।
ਹੂੰ ਹੂੰ
ਪੁਰੀ ਸਾਹਿਬ ਨੂੰ ਟਰਾਈ ਕੀਤੀ ਕਾਲ ਕਰਨ ਦੀ ਵੀ ਮੈਨੂੰ ਅਪੁਆਇੰਟਮੈਂਟ ਮਿਲ ਜਾਵਾ, ਮੈਨੂੰ ਮੇਰੇ ਕੋਲ ਸੋਰਸ ਹੈ ਨਹੀਂ, ਮੈਂ ਇੰਨਾ ਤਾਂ ਠੀਕ ਆ ਵੀ ਮੈਂ ਭੁੱਲਰ ਸਾਹਿਬ ਨੂੰ ਡਾਇਰੈਕਟ ਉਹਨਾਂ ਦੀ ਕੋਠੀ ਜਾ ਕੇ ਮਿਲ ਲਵਾਂ।
ਹੂੰ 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 ਮਤਲਬ ਜਿੱਥੇ ਜਿੱਥੇ ਤੁਸੀਂ ਗਏ ਹੋ ਹੁਣ ਤੱਕ ਤੁਹਾਨੂੰ ਖੈਰ ਨਹੀਂ ਪਈ ਕਿਸੇ ਪਾਸੇ?
ਨਹੀਂ, ਕਿਤੇ ਸੁਣਵਾਈ ਨਹੀਂ ਹੋਈ। ਮੈਂ ਸਰਕਾਰੀ ਦਰਬਾਰੇ, ਕਿਉਂਕਿ ਕੋਈ ਵੀ ਕੰਮ ਆਪਣੇ ਜੋ ਵੀ ਸੰਬੰਧਿਤ ਮਹਿਕਮੇ ਦੇ ਅਫਸਰ ਉਹਨਾਂ ਨੇ ਕਰਨਾ ਹੁੰਦਾ, ਉਹਨਾਂ ਕੋਲ ਜਾ ਕੇ ਮੈਂ ਬਹੁਤ ਰਿਕੁਐਸਟਾਂ ਕੀਤੀਆਂ ਵੀ ਪਲੀਜ਼ ਆਹ ਮੇਰੀਆਂ ਗੱਡੀਆਂ ਚਲਵਾ ਦਿਓ।
ਹੂੰ ਹੂੰ
ਜੇ ਮੇਰੀਆਂ ਗੱਡੀਆਂ ਚੱਲੂਗੀਆਂ, ਸਰਕਾਰ ਨੂੰ ਬਣਦਾ ਟੈਕਸ ਮੈਂ ਤਾਂ ਹੀ ਦੇ ਸਕਦਾ।
ਹੂੰ
ਜੇ ਮੇਰੀ ਗੱਡੀ, ਮੈਂ ਘੱਟੋ ਘੱਟ ਹੁਣ ਦੋ ਗੱਡੀਆਂ ਚਲਾਈਆਂ ਸੀਗੀਆਂ, ਉਹ ਵੀ ਪ੍ਰੋਪਰ ਚੱਲ ਨਹੀਂ ਰਹੀਆਂ, ਕਿਉਂਕਿ ਉਹਨਾਂ ਦਾ ਦੋ ਗੱਡੀਆਂ ਦਾ ਹੀ ਮੈਨੂੰ ਮੈਂ ਲੂਜ਼ ਕਰ ਰਿਹਾ ਡੇਢ ਤੋਂ ਦੋ ਲੱਖ ਰੁਪਈਆ ਮਹੀਨੇ।
ਹਾਂਜੀ, ਹੂੰ ਮਤਲਬ ਖਰਚਾ ਤੁਹਾਡਾ ਵਧਿਆ ਹੋਇਆ ਤੇ ਆਮਦਨ ਹੋ ਨਹੀਂ ਰਹੀ।
ਆਮਦਨ ਹੈ ਨਹੀਂ ਜੀ।
ਹੂੰ ਤੇ ਹੁਣ ਅਖੀਰ ਦੇ ਵਿੱਚ ਤੁਹਾਡੇ ਕੋਲ ਬਚਿਆ ਇੱਕ ਤਾਂ ਤੁਸੀਂ ਦੱਸਿਆ ਕਿ ਜੇ ਮੇਰੀ ਸੁਣਵਾਈ ਹੋ ਗਈ ਠੀਕ, ਨਹੀਂ ਤਾਂ ਮੈਂ ਬੱਸਾਂ ਹੀ ਸਰਕਾਰ ਦੇ ਦਫ਼ਤਰਾਂ ਮੂਹਰੇ ਛੱਡ ਜਾਣੀਆਂ ਤੇ ਆਪ ਕੈਨੇਡਾ ਨੂੰ ਤੁਰ ਜਾਣਾ। ਇੱਕ ਤਾਂ ਤੁਹਾਡੇ ਕੋਲ ਇਹ ਮਨ 'ਚ ਖਿਆਲ ਆ ਰਿਹਾ ਆਪਸ਼ਨ ਹੈ। ਦੂਜੀ ਆਪਸ਼ਨ ਕੋਈ ਆਸ ਵੀ ਵੱਧਦੀ ਹੈ ਕਿ ਜਿੱਥੇ ਤੱਕ ਨਹੀਂ ਹਾਲੇ ਪਹੁੰਚ ਹੋਈ ਉੱਥੇ ਤੱਕ ਸ਼ਾਇਦ ਗੱਲ ਪਹੁੰਚ ਜਾਵੇ ਮੁੱਖ ਮੰਤਰੀ ਦੇ ਦਫ਼ਤਰ ਤੱਕ ਜਾਂ ਹੋਰਨਾਂ ਥਾਂ ਤੇ?
ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਮੈਂ ਇਕੱਲਾ ਟਰਾਂਸਪੋਰਟਰ ਨਹੀਂ ਹੈਗਾ, ਹੋਰ ਬਹੁਤ ਟਰਾਂਸਪੋਰਟਰ ਆ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਤੰਗ ਕੀਤੇ ਹੋਏ ਆ, ਜਿਨ੍ਹਾਂ ਦੀ ਸੁਣਵਾਈ ਨਹੀਂ ਹੋਈ।
ਹੂੰ ਹੂੰ
Fatehgarh bus service, new Fatehgarh bus service ਕਿੱਡੀ ਤਕੜੀ ਕੰਪਨੀ, ਲਿਬੜਾ ਬੱਸ ਹੈ ਜੀ, ਜਿਨ੍ਹਾਂ ਦੇ ਨੌਨ ਆਪਰੇਟਡ ਟੈਕਸ ਜਿਨ੍ਹਾਂ ਨੂੰ ਪਾਇਆ ਹੈ ਸਰਕਾਰ ਦੀਆਂ ਪਾਲਿਸੀਆਂ ਨੇ, ਪੁਰਾਣੀਆਂ ਪਾਲਿਸੀਆਂ ਜੀ, ਆਰ ਸੀ ਨਹੀਂ ਜਮ੍ਹਾਂ ਕਰਾਈ।
ਹੂੰ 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 ਹੂੰ
ਜਦੋਂ ਇੱਕ ਪਰਮਿਟ ਐਕਸਪਾਇਰ ਹੋ ਗਿਆ ਸਰਕਾਰ, ਜਦੋਂ ਪਰਮਿਟ ਐਕਸਪਾਇਰ ਹੋ ਗਿਆ, ਉਹ ਪਰਮਿਟ ਵੈਲਿਡ ਨਹੀਂ ਹੈਗਾ, ਉਹਦੀ ਆਰ ਸੀ ਜਮ੍ਹਾਂ ਕਰਾਉਣ ਦੀ ਬੱਸ ਦੀ ਮੇਰੇ ਖਿਆਲ ਸਰਕਾਰ ਨੂੰ ਸ਼ਰਤ ਨਹੀਂ ਰੱਖਣੀ ਚਾਹੀਦੀ।
ਹੂੰ ਜੀ, ਹੂੰ ਹੂੰ
ਮੈਂ ਹੁਣ ਕੈਨੇਡਾ 'ਚ ਬੈਠਾ ਕਿੱਥੇ ਆਰ ਸੀ ਜਮ੍ਹਾਂ ਕਰਾਉਂਦਾ?
ਹੂੰ
ਠੀਕ ਹੈ ਜੀ। ਅਤੇ ਜਿਹੜੀਆਂ ਕੋਈ ਹੋਰ ਵੀ ਕੰਪਨੀਆਂ ਹੈਗੀਆਂ ਨੋਨ ਆਪਰੇਟਡ, ਜਿਨ੍ਹਾਂ ਨੂੰ ਸ ਸਰਕਾਰ ਦਾ ਟੈਕਸ ਪੈਂਡਿੰਗ ਹੈਗਾ, ਜੇ ਸਰਕਾਰ ਉਹਦੀਆਂ ਚਾਰ ਕਿਸ਼ਤਾਂ ਬਣਾ ਦਿੰਦੀ, ਹਰ ਇੱਕ ਬੰਦਾ ਚਾਰ ਕਿਸ਼ਤਾਂ 'ਚ ਟੈਕਸ ਨਹੀਂ ਦੇ ਸਕਦਾ।
ਹੂੰ ਹੂੰ ਹੂੰ
ਜੇ ਉਹਨਾਂ ਨੂੰ ਇਨਕਮ ਹੁੰਦੀ, ਉਹ ਟੈਕਸ ਹੀ ਕਿਉਂ ਟੁੱਟਣ ਦਿੰਦੇ?
ਹੂੰ
ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀਆਂ ਗੱਡੀਆਂ ਚਾਲੂ ਕੀਤੀਆਂ ਜਾਵੇ, ਉਹਨਾਂ ਦਾ ਪੁਰਾਣਾ ਬਕਾਇਆ 'ਤੇ ਵਿਚਾਰ ਅਧੀਨ ਰੱਖ ਕੇ ਉਹਨਾਂ ਦੀਆਂ ਗੱਡੀਆਂ, ਜੋ ਉਹ ਉਹਨਾਂ ਦੀਆਂ ਗੱਡੀਆਂ ਕੁਛ ਪੈਸੇ ਵੱਟਦੀਆਂ, ਸਰਕਾਰ ਉਹਨਾਂ ਨੂੰ ਕਹਾ ਵੀ ਤੁਸੀਂ ਸਾਨੂੰ ਟੈਕਸ ਤੋਂ ਵਾਧੂ ਪੈਸੇ ਸਾਨੂੰ ਦਿਓ, ਉਹ ਟਰਾਂਸਪੋਰਟਰ ਦਊਗਾ।
ਹੂੰ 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 ਹੂੰ
ਪਰ ਜੇ ਅੱਜ ਕੋਈ ਕਿਸੇ ਟਰਾਂਸਪੋਰਟਰ ਨੂੰ ਸਰਕਾਰ ਕਹਿੰਦੀ ਆ ਵੀ ਤੂੰ ਆਪਣੀ ਪ੍ਰੋਪਰਟੀ ਵੇਚ ਕੇ ਸਾਨੂੰ ਟੈਕਸ ਦੇ ਦੇ ਨੋਨ ਆਪਰੇਟਡ ਦਾ, ਜਿਹੜੀ ਉਹ ਗੱਡੀ ਚੱਲੀ ਹੋ ਨਹੀਂ, ਉਹ ਕਿੱਥੋਂ ਦਊਗਾ ਜੀ?
ਹੂੰ ਹੂੰ ਜੀ,
ਸਰਕਾਰ ਨੂੰ ਉਹਦੇ ਵਿਚਾਰ ਕਰਨਾ ਚਾਹੀਦਾ।
ਜੀ
ਠੀਕ ਆ, ਸਰਕਾਰ ਨੂੰ ਟਰਾਂਸਪੋਰਟ ਮਹਿਕਮੇ ਦੇ ਵਿੱਚ ਜਿਹੜੀਆਂ ਹੈਗੀਆਂ ਤਰੁੱਟੀਆਂ ਉਹਨੂੰ ਦੂਰ ਕਰਨਾ ਚਾਹੀਦਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਸਿਕੰਦਰ ਸਿੰਘ ਜਿਹੜੇ ਕਿ ਹਜ਼ਾਰਾ ਬੱਸ ਸਰਵਿਸ ਵਾਲੇ ਨੇ, ਇਹਨਾਂ ਦੀਆਂ ਚਾਰ ਪੰਜ ਬੱਸਾਂ ਜਿਹੜੀਆਂ ਚਲਾਉਣਾ ਚਾਹੁੰਦੇ ਨੇ ਵਿਦੇਸ਼ ਛੱਡ ਕੇ, ਪਹਿਲਾਂ ਤਾਂ ਪਰਿਵਾਰਕ ਮਜਬੂਰੀ ਕਰਕੇ ਇੱਥੇ ਆਏ, ਪਰ ਫਿਰ ਇਹਨਾਂ ਨੂੰ ਲੱਗਿਆ ਕਿਉਂ ਨਾ ਸਾਡੇ ਪੰਜਾਬ ਦੇ ਅੰਦਰ ਹੀ ਰੁਜ਼ਗਾਰ ਚਲਾਇਆ ਜਾਵੇ, ਕੰਮ ਚਲਾਇਆ ਜਾਵੇ। ਪਰ ਇਹਨਾਂ ਦਾ ਨਿੱਜੀ ਕੰਮ ਕਿਹੜੀਆਂ ਰੁਕਾਵਟਾਂ ਦਾ ਸ਼ਿਕਾਰ ਹੋ ਗਿਆ। ਛੋਟੇ ਟਰਾਂਸਪੋਰਟ ਇਹਨਾਂ ਨੇ ਖਦਸ਼ਾ ਜਤਾਇਆ ਕਿ ਖਤਮ ਹੁੰਦੇ ਜਾ ਰਹੇ ਨੇ ਤੇ ਜਿਹੜੇ ਜਿਹੜੇ ਚਹੇਤੇ ਨੇ ਜਾਂ ਫਿਰ ਜਿੰਨਾ ਮਗਰ ਪੋਲੀਟੀਕਲ ਕੁਝ ਲੋਕ ਖੜੇ ਨੇ, ਲੀਡਰ ਖੜੇ ਨੇ, ਉਹਨਾਂ ਨੂੰ ਟਾਈਮ ਵੱਧ ਮਿਲਦੇ ਨੇ ਬੱਸ ਅੱਡਿਆਂ ਤੇ, ਤੇ ਸਾਨੂੰ ਅੱਖੋਂ ਓਹਲੇ ਕੀਤਾ ਜਾਂਦਾ, ਵਿਤਕਰੇਬਾਜ਼ੀ ਹੋ ਰਹੀ ਹੈ। ਤਾਂ ਟਰਾਂਸਪੋਰਟ ਪਾਲਿਸੀ ਅਜਿਹੀ ਕਿਉਂ ਨਹੀਂ ਆਉਂਦੀ ਜਿਸ ਵਿੱਚ ਪਾਰਦਰਸ਼ੀ ਢੰਗ ਦੇ ਨਾਲ ਸਾਰਿਆਂ ਨੂੰ ਬਰਾਬਰ ਦੇ ਮੌਕੇ ਦਿੱਤੇ ਜਾਣ? ਤਾਂ ਇਹਨਾਂ ਨੇ ਸਿਕੰਦਰ ਸਿੰਘ ਹੋਰਾਂ ਨੇ ਦੋਸ਼ ਵੀ ਲਾਏ ਨੇ aam aadmi party ਦੇ ਇੱਕ ਵਿਧਾਇਕ ਤੇ ਕਿ ਇੱਕ ਕੰਪਨੀ ਦੇ ਮਗਰ ਉਹ ਖੜੇ ਨੇ, ਉਹਨਾਂ ਦਾ ਉਹ ਪੱਖ ਪੂਰਦੇ ਨੇ, ਤੇ ਮੈਂ ਥਾਂ ਥਾਂ ਜਾ ਕੇ ਵੇਖ ਲਿਆ, ਸਰਕਾਰੀ ਦਰਬਾਰੇ ਮੇਰੀ ਸੁਣੀ ਨਹੀਂ ਜਾ ਰਹੀ, ਮਜਬੂਰ ਨੇ ਮੀਡੀਆ ਦੇ ਸਾਹਮਣੇ ਆਏ ਨੇ। ਹੁਣ ਇਹਨਾਂ ਨੇ ਜਿਹੜੇ ਦੋਸ਼ ਲਾਏ ਨੇ, ਜੇਕਰ ਇਹਨਾਂ ਦੀ ਜਾਂਚ ਵੀ ਹੋ ਜਾਂਦੀ ਆ, ਪਤਾ ਲੱਗ ਜਾਏਗਾ ਕਿ ਬਾਕੀ ਜਿਹੜੀਆਂ ਟਰਾਂਸਪੋਰਟਰਾਂ ਨੇ ਉਹਨਾਂ ਨੂੰ ਟਾਈਮ ਵੱਧ ਕਿਉਂ ਦਿੱਤਾ ਜਾਂਦਾ ਤੇ ਇਹਨਾਂ ਦੇ ਨਾਲ ਵਿਤਕਰਾ ਕਿਉਂ ਹੋ ਰਿਹਾ। ਸਰਕਾਰ ਕਹਿੰਦੇ ਕੋਈ ਵੀ ਹੋਵੇ, ਹਮੇਸ਼ਾ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਆਇਆ ਔਰ ਟੈਕਸ ਵੀ ਮੈਂ ਸਾਰੇ ਭਰੇ ਨੇ। ਇਹ ਸਾਰੀਆਂ ਗੱਲਾਂ ਦੇ ਇਹਨਾਂ ਨੇ ਜਿਹੜੇ ਦਾਅਵੇ ਕੀਤੇ ਨੇ, ਦੋਸ਼ ਲਾਏ ਨੇ, ਜੇਕਰ ਮੁੱਖ ਮੰਤਰੀ ਦੇ ਦਫ਼ਤਰ ਤੱਕ ਇਹ ਗੱਲ ਪੁੱਜ ਰਹੀ ਹੈ ਤੇ ਉਹਨਾਂ ਨੂੰ ਜ਼ਰੂਰ ਇਸ ਬਾਰੇ ਆਦੇਸ਼ ਦੇਣਾ ਚਾਹੀਦਾ ਹੈ ਟਰਾਂਸਪੋਰਟ ਵਿਭਾਗ ਨੂੰ ਕਿ ਇਸ ਸਾਰੇ ਮਾਮਲੇ ਦੀ ਜਾਂਚ ਪੜਤਾਲ ਵੀ ਹੋਵੇ ਤੇ ਜਿਹੜੇ ਦੋਸ਼ੀ ਪਾਏ ਜਾਂਦੇ ਨੇ ਉਹਨਾਂ ਖਿਲਾਫ ਕਾਰਵਾਈ ਵੀ ਕਾਨੂੰਨੀ ਤੌਰ ਦੇ ਉੱਤੇ ਕੀਤੀ ਜਾਣੀ ਚਾਹੀਦੀ ਹੈ। ਔਰ ਇਹਨਾਂ ਦਾ ਸਭ ਤੋਂ ਵੱਡਾ ਗਿਲਾ ਸ਼ਿਕਵਾ ਹੈ ਕਿ ਜੇਕਰ ਮੇਰਾ ਕੰਮ ਨਾ ਚੱਲਿਆ, ਮੈਂ ਆਪਣੀਆਂ ਬੱਸਾਂ ਛੱਡ ਕੇ ਇੱਥੇ ਸਰਕਾਰ ਦੇ ਦਫ਼ਤਰ ਮੂਹਰੇ ਲਾ ਕੇ ਤੇ ਆਪ ਫਿਰ ਕੈਨੇਡਾ ਨੂੰ ਤੁਰ ਜਾਵਾਂਗਾ। ਫਿਰ ਸਰਕਾਰ ਦਾ ਦਾਅਵਾ ਬੜਾ ਫਿੱਕਾ ਪੈ ਜਾਵੇਗਾ ਕਿ ਕਿਵੇਂ ਵਿਦੇਸ਼ਾਂ ਤੋਂ ਕੀ ਗੱਲ ਛੱਡ ਕੇ, ਕਿਹੜੇ ਮੂੰਹ ਨਾਲ ਛੱਡ ਕੇ ਵਿਦੇਸ਼ਾਂ ਦੀ ਧਰਤੀ ਨੂੰ ਪੰਜਾਬ ਪਰਤੇ ਕੋਈ ਪੰਜਾਬ ਦੇ ਨੌਜਵਾਨ, ਪੰਜਾਬ ਦੀ ਜਵਾਨੀ। ਇਹ ਸਾਰੀਆਂ ਗੱਲਾਂ ਬੜੇ ਵੱਡੇ ਸਵਾਲ ਖੜੇ ਕਰਦੀਆਂ ਨੇ। ਇਹਨਾਂ ਸਵਾਲਾਂ ਦੇ ਜਵਾਬ ਤੇ ਆਖਰਕਾਰ ਪੰਜਾਬ ਸਰਕਾਰ ਨੂੰ ਹੀ ਦੇਣੇ ਪੈਣਗੇ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂ, A B C Punjab, Chandigarh.